ਅੱਜ ਉਹ ਦਿਹਾੜਾ ਹੈ ਜਿਸ ਨੇ ਮਨੁੱਖਤਾ ਨੂੰ ਇੱਕ ਨਵਾਂ ਅਰਥ ਦਿੱਤਾ। ਅੱਜ ਦੇ ਦਿਨ ਹੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਜੀ ਨੇ ਧਰਮ, ਨਿਆਂ ਅਤੇ ਇਨਸਾਨੀਅਤ ਲਈ ਆਪਣੀ ਜਾਨ ਕੁਰਬਾਨ ਕੀਤੀ ਸੀ। ਉਹਨਾਂ ਦੀ ਮਹਾਨ ਸ਼ਹਾਦਤ ਨੂੰ ਪ੍ਰਣਾਮ ਕਰਦਿਆਂ ਅੱਜ ਸ੍ਰੀ ਬ੍ਰਾਹਮਣ ਸਭਾ ਭਵਾਨੀਗੜ੍ਹ ਵੱਲੋਂ ਸਮਾਜ ਸੇਵਾ ਦਾ ਇੱਕ ਵੱਖਰਾ ਉਪਰਾਲਾ ਕੀਤਾ ਗਿਆ। ਇਸ ਮੌਕੇ ਤੇ ਅਤਰੀ ਅਕੈਡਮੀ ਅਤੇ ਬਿਗ ਹੋਪ ਫਾਊਂਡੇਸ਼ਨ ਦੇ ਸਹਿਯੋਗ ਨਾਲ ਸਭਾ ਵੱਲੋਂ ਲੋੜਵੰਦ ਮਰੀਜ਼ਾਂ ਨੂੰ ਉਹ ਸਹੂਲਤਾਂ ਮੁਹੱਈਆ ਕਰਵਾਈਆਂ ਗਈਆਂ ਜੋ ਉਹਨਾਂ ਦੀ ਜ਼ਿੰਦਗੀ ਵਿੱਚ ਕੁਝ ਰਾਹਤ ਅਤੇ ਨਵੀਂ ਉਮੀਦ ਦਾ ਰਾਹ ਬਣਨਗੀਆਂ। ਇਹ ਚੀਜ਼ਾਂ ਉਹਨਾਂ ਦੀ ਜ਼ਿੰਦਗੀ ਨੂੰ ਥੋੜ੍ਹਾ ਜਿਹਾ ਸੌਖਾ ਕਰਨ ਵਿੱਚ ਮਦਦ ਕਰਨਗੀਆਂ। ਇਸ ਮੌਕੇ ਤੇ ਬਜ਼ੁਰਗਾਂ ਨੂੰ ਵੀਲਚੇਅਰ, ਕੰਨਾਂ ਦੀਆਂ ਮਸ਼ੀਨਾਂ, ਸਰਵਾਈਕਲ ਕਾਲਰ, ਗੋਡਿਆਂ ਦੇ ਕੈਪ ਅਤੇ ਕਮਰ ਬੈਲਟ ਮੁਫਤ ਵੰਡੇ ਗਏ। ਇਹ ਸਿਰਫ ਸਮੱਗਰੀ ਨਹੀਂ, ਇਹ ਉਹ ਪਿਆਰ ਹੈ, ਉਹ ਸੇਵਾ ਹੈ ਜੋ ਸ਼ਹੀਦਾਂ ਦੀ ਕੁਰਬਾਨੀ ਤੋਂ ਪ੍ਰੇਰਿਤ ਹੋ ਕੇ ਸਮਾਜ ਦੇ ਹਿੱਤ ਵਿੱਚ ਕੀਤੀ ਗਈ ਹੈ। ਅੱਜ ਦਾ ਇਹ ਕਾਰਜ ਸਾਨੂੰ ਯਾਦ ਦਿਵਾਉਂਦਾ ਹੈ ਕਿ ਸ਼ਹੀਦ ਸਿਰਫ ਇਤਿਹਾਸ ਦਾ ਹਿੱਸਾ ਨਹੀਂ ਹਨ, ਉਹ ਪ੍ਰੇਰਣਾ ਹਨ, ਉਹ ਰੋਸ਼ਨੀ ਹਨ ਅਤੇ ਉਹੀ ਰੋਸ਼ਨੀ ਜੋ ਇਹ ਦੱਸਦੀ ਹੈ ਕਿ ਮਨੁੱਖਤਾ ਦੀ ਸੇਵਾ ਹੀ ਸਭ ਤੋਂ ਵੱਡਾ ਧਰਮ ਹੈ। ਇਸ ਦੌਰਾਨ ਸਭਾ ਦੇ ਅਹੁਦੇਦਾਰਾਂ ਸ਼੍ਰੀ ਪਵਨ ਕੁਮਾਰ ਸ਼ਰਮਾ, ਵਿਨੋਦ ਸ਼ਰਮਾ, ਮਨਦੀਪ ਅਤਰੀ, ਡਾਕਟਰ ਰਿੰਪੀ ਸ਼ਰਮਾ, ਤੇਜਿੰਦਰਪਾਲ ਸ਼ਰਮਾ, ਨਰਿੰਦਰ ਰਤਨ, ਜੋਗੇਸ਼ ਰਤਨ, ਗਜਿੰਦਰ ਪ੍ਰੋਹਿਤ ਅਤੇ ਪੰਡਿਤ ਭਗ ਭਗਵਤੀ ਜੀ ਵੱਲੋਂ ਸੇਵਾ ਨਿਭਾਈ ਗਈ।
ਆਸ਼ੀਰਵਾਦ ਦੇ ਦਿਓ, ਬਸ ਬ੍ਰਾਹਮਣ ਸਭਾ ਐਂ ਸੇਵਾ ਕਰਦੀ ਰਹੇ ਬਜ਼ੁਰਗਾਂ ਦੀ।
ਸੇਵਾ ਕਰਦੇ ਹਾਂ ਭਾਈ।
ਤੁਹਾਡਾ ਨਾਮ?
ਸੁਨੀਤਾ ਦੇਵੀ।
ਕਿਹੜਾ ਪਿੰਡ ਕਿਹੜਾ ਜੀ?
ਕਰਾਚੋ।
ਹਾਂਜੀ ਹਾਂਜੀ। ਤੁਹਾਨੂੰ ਕੀ ਪ੍ਰੋਬਲਮ ਸੀ?
ਢੂਹੀ ਦੀ, ਗੋਡਿਆਂ ਦੀ, ਆ ਤੁਰਨ ਦੀ।
ਅੱਛਾ ਜੀ।
ਇੱਕ ਆਹ ਗਰਦਨ ਦੀ।
ਹੁਣ ਇਹ ਸਮਾਨ ਅੱਜ ਮਿਲਿਆ ਅਹ ਫਿਰ ਕਿਵੇਂ ਲੱਗ ਰਿਹਾ ਤੁਹਾਨੂੰ?
ਵਧੀਆ ਲੱਗ ਰਿਹਾ ਜੀ, ਹਾਂਜੀ।
ਕਿਹਦੇ ਵੱਲੋਂ, ਕਿਹੜੀ ਸੰਸਥਾ ਵੱਲੋਂ ਦਿੱਤਾ ਜਾ ਰਿਹਾ ਤੁਹਾਨੂੰ ਇਹ ਸਮਾਨ?
ਬ੍ਰਾਹਮਣ ਸਭਾ।
ਬ੍ਰਾਹਮਣ ਸਭਾ।
ਹਾਂਜੀ, ਧੰਨਵਾਦ ਭਾਈ ਤੁਹਾਡੇ ਸਾਰਿਆਂ ਦੇ, ਤਰੱਕੀਆਂ ਵਧਣ ਤੁਹਾਡੀ।
ਤੁਹਾਡਾ ਨਾਮ ਵੀਰ ਜੀ?
ਤੁਹਾਡਾ ਨਾਮ ਜੀ?
ਤੁਹਾਡਾ ਨਾਮ?
ਕੇ ਕੇ ਕ੍ਰਿਸ਼ਨ ਜੀ।
ਕੀ ਪ੍ਰੋਬਲਮ ਸੀਗੀ ਤੁਹਾਨੂੰ?
ਆਪਣੇ ਅੱਖ- ਅ, ਕੰਨਾਂ ਤੋਂ ਹੀ।
ਅੱਛਾ।
ਆਹ ਗੋਡਿਆਂ ਦੀ ਥੋੜ੍ਹੀ ਜਿਹੀ ਪ੍ਰੋਬਲਮ।
ਇਹ ਅੱਜ ਤੁਹਾਨੂੰ ਬ੍ਰਾਹਮਣ ਸਭਾ ਵੱਲੋਂ ਸਮਾਨ ਦਿੱਤਾ ਗਿਆ ਹੈ, ਕਿਵੇਂ ਲੱਗ ਰਿਹਾ ਹੈ?
ਹਾਂ ਜੀ, ਬਹੁਤ ਵਧੀਆ ਜੀ, ਧੰਨਵਾਦ ਹੈ ਜੀ।
ਕੋਈ ਪੈਸਾ ਪੂਸਾ ਨਹੀਂ ਲਿਆ ਗਿਆ?
ਨਾ ਜੀ, ਨਾ ਜੀ, ਕੋਈ ਪੈਸਾ ਨਾ ਜੀ, ਕੋਈ ਪੈਸਾ।
ਹੈਂ? ਕੋਈ ਪਹਿਲਾਂ ਕਿਸੇ ਨੇ ਲਿਆ ਹੋਵੇ ਜਾਂ ਹੁਣ ਲਿਆ ਹੋਵੇ?
ਨਾ। ਨਾ ਜੀ, ਨਾ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਬ੍ਰਾਹਮਣ ਸਾਹਿਬ ਬਾਰੇ?
ਬਸ ਜੀ, ਧੰਨਵਾਦ ਜੀ, ਤੇ ਬੁਲਾ ਕੇ ਸਾਨੂੰ ਇਹ ਸਮਾਨ ਦਿੱਤਾ ਗਿਆ।
ਹਾਂਜੀ, ਤੁਹਾਡਾ ਨਾਮ ਜੀ?
ਮੱਘਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਭਵਾਨੀਗੜ੍ਹ ਹੈ ਜੀ।
ਭਵਾਨੀਗੜ੍ਹ। ਕੀ ਪ੍ਰੋਬਲਮ ਕੀ ਸੀਗੀ ਜੀ ਤੁਹਾਨੂੰ?
ਇਹਦੇ ਕੰਨ ਦੀ ਸੀਗੀ ਵੀ ਪ੍ਰੋਬਲਮ।
ਅੱਛਾ, ਹੋਰ ਕੋਈ?
ਗੋਡਿਆਂ ਦੀ ਵੀ ਹੈਗੀ ਜੀ।
ਗੋਡਿਆਂ ਦੀ।
ਇੱਕ ਬੈਲਟ ਬੈਲਟ ਦੀ ਵੀ ਹੈ ਜੀ।
ਤੇ ਅੱਜ- ਉਹਦੀ ਵੀ ਪ੍ਰੋਬਲਮ ਸੀ। ਤੇ ਬ੍ਰਾਹਮਣ ਸਭਾ ਵੱਲੋਂ ਤੁਹਾਨੂੰ ਇਹ ਸਾਰਾ ਸਮਾਨ ਮੁਹੱਈਆ ਕਰਵਾਇਆ ਜਾ ਰਿਹਾ ਹੈ, ਕੋਈ ਪੈਸਾ ਪੂਸਾ ਨਹੀਂ ਲਿਆ ਗਿਆ?
ਨਾ ਜੀ ਨਾ।
ਕੋਈ ਪੈਸਾ ਨਹੀਂ ਜੀ?
ਕੋਈ ਪੈਸਾ ਨਹੀਂ ਲਿਆ ਜੀ।
ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ, ਸਾਨੂੰ ਬਹੁਤ ਹੀ ਵਧੀਆ ਤਰੀਕੇ ਦਾ ਸਮਾਨ ਮਿਲਿਆ।
ਸਭ ਤੋਂ ਪਹਿਲਾਂ ਤਾਂ ਸ੍ਰੀ ਗੁਰੂ ਤੇਗ ਬਹਾਦਰ ਜੀ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਅਤੇ ਭਾਈ ਦਿਆਲਾ ਦਿਆਲਾ ਜੀ ਦੀ ਸ਼ਹਾਦਤ ਨੂੰ ਲੱਖ ਲੱਖ ਪ੍ਰਣਾਮ ਕਰਦੇ ਹਾਂ। ਅੱਜ ਸ੍ਰੀ ਬ੍ਰਾਹਮਣ ਸਭਾ ਵੱਲੋਂ ਅਤਰੀ ਅਕੈਡਮੀ ਅਤੇ ਬਿਗ ਹੋਪ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਮਰੀਜ਼ਾਂ ਨੂੰ ਵੀਲ ਚੇਅਰ, ਕੰਨਾਂ ਦੀਆਂ ਮਸ਼ੀਨਾਂ, ਸਰਵਾਈਕਲ ਕਾਲਰ, ਬੈਲਟ ਅਤੇ ਗੋਡਿਆਂ ਦੇ ਕੈਪ ਮੁਫਤ ਮੁਹੱਈਆ ਕਰਵਾਏ ਗਏ ਨੇ। ਉਹਨਾਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਹੈ।
ਉਹ ਅਸੀਂ ਸਾਰਾ ਇਹ ਪ੍ਰੋਗਰਾਮ ਹੈ ਜੋ ਇਹ ਗੁਰੂਆਂ ਦੇ ਮਤੀ ਦਾਸ ਜੀ, ਸਤੀ ਦਾਸ ਜੀ, ਦਿਆਲਾ ਜੀ ਦੇ ਨੂੰ ਸਮਰਪਿਤ ਕੀਤਾ ਹੈ।
ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਤੇਗ ਬਹਾਦਰ।
ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਦਿਹਾੜੇ ਤੇ ਇਹ ਕੀਤਾ ਗਿਆ ਹੈ। ਸੋ ਮੈਂ ਸਾਡੇ ਪ੍ਰਧਾਨ ਜੀ ਦਾ ਧੰਨਵਾਦੀ ਹਾਂ, ਇਹ ਹਰ ਇੱਕ ਕੰਮ ਟਾਈਮ ਟੂ ਟਾਈਮ ਕਰਵਾਉਂਦੇ ਰਹਿੰਦੇ ਹੈ ਸਾਰਿਆਂ ਦੀ ਯਾਦ ਦੇ ਵਿੱਚ। ਬਹੁਤ ਬਹੁਤ ਧੰਨਵਾਦ ਸਾਡੇ ਪ੍ਰਧਾਨ ਜੀ ਦਾ, ਸਾਡੀ ਬ੍ਰਾਹਮਣ ਸਭਾ ਸਾਰੀ ਦਾ ਬਹੁਤ ਬਹੁਤ ਧੰਨਵਾਦ।
ਮੈਂ ਨਰਿੰਦਰਪਾਲ, ਮੈਂ ਅੱਜ ਬ੍ਰਾਹਮਣ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਅੱਜ ਸਾਰਿਆਂ ਨੇ ਮਿਲ ਕੇ, ਅਤਰੀ ਅਕੈਡਮੀ ਨੇ, ਬ੍ਰਾਹਮਣ ਸਭਾ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਹਾੜਾ ਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਦੇ ਸ਼ਹੀਦੀ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਸਮਾਨ ਜੋ ਅ, ਲੋੜਵੰਦਾਂ ਨੂੰ ਵੰਡਿਆ ਗਿਆ।
ਇਤਿਹਾਸ ਵੀ ਦੱਸ ਦਿਓ ਮਾੜਾ ਜਿਹਾ।
ਸਰਵਾਈਕਲ ਕਾਲਰ ਹੋ ਗਏ, ਸਰਦੀਆਂ 'ਚ ਜਿਵੇਂ ਗੋਡੇ ਦੁਖਣ ਲੱਗ ਜਾਂਦੇ ਨੇ, ਉਹਨਾਂ ਦੇ ਆਪਣੇ ਨੀ ਕੈਪ ਵੰਡੇ ਗਏ ਨੇ, ਕੰਨਾਂ ਵਾਲੀਆਂ ਮਸ਼ੀਨਾਂ ਵੰਡੀਆਂ ਗਈਆਂ ਨੇ। ਬਹੁਤ ਜੋ ਲੋੜਵੰਦਾਂ ਨੂੰ ਸਮਾਨ ਸੀਗਾ, ਉਹ ਦਿੱਤਾ ਗਿਆ। ਮੈਂ ਇਹੀ ਇਹਨਾਂ ਨੂੰ ਬੇਨਤੀ ਕਰਦਾ ਕਿ ਅੱਗੇ ਵੀ ਐਵੇਂ ਦੇ ਹੋਰ ਪ੍ਰੋਗਰਾਮ ਕਰਦੇ ਰਹਿਣ, ਤਾਂ ਜੋ ਲੋੜਵੰਦਾਂ ਦੀ ਸੇਵਾ ਹੁੰਦੀ ਰਹੇ। ਧੰਨਵਾਦ।